ਦੱਸੋ ਦੱਸੋ, ਉੱਚੀ ਬੋਲੇਗਾ।
ਮੈਂ ਜਰਾ ਇਹਨਾਂ ਮੈਂ ਦਫ਼ਤਰ ਵੀ ਗਿਆ ਸੀ ਤੁਹਾਡੇ ਇੱਥੇ ਨਾਲ ਹੀ।
ਕਾਂਗਰਸ ਦੇ ਦਫ਼ਤਰ?
ਹਾਂਜੀ।
ਕੀ ਕਹਿੰਦੇ ਫਿਰ ਤੁਹਾਨੂੰ?
ਮੈਂ ਉਹਨਾਂ ਨੂੰ ਇਹ ਦੱਸਿਆ ਸੀ, ਚਾਰ ਮਹੀਨੇ ਹੋ ਗਏ ਸਾਡਾ ਇਹ ਸੀਵਰੇਜ ਰੁਕਿਆ ਗਿਆ।
ਅੱਛਾ।
ਮੈਂ ਦਫ਼ਤਰ ਵੀ ਗਿਆ ਸੀਗਾ।
ਠੀਕ ਹੈ।
ਲੇਕਿਨ ਉਹਨਾਂ ਨੇ ਉਹਨਾਂ ਨੇ ਵੀ ਮੇਰੀ ਕੋਈ ਸੁਣਵਾਈ ਨਹੀਂ ਕੀਤੀ, ਨਾ ਇਹ ਰਾਜੇ ਨੇ ਤਾਂ ਕਰਨੀ ਨਹੀਂ ਸਾਡੀ ਸੁਣਵਾਈ।
ਦੇਖੋ, ਅੱਗੇ ਤੁਸੀਂ ਦਿੰਦੇ ਸੀ ਹੋਰ ਕਿਸੇ ਪਾਰਟੀ।
ਕਿਉਂ ਕਿ ਉਹ ਸਾਡੀ ਭਾਰਤੀ ਜਨਤਾ ਪਾਰਟੀ ਹੈ।
ਹਾਂਜੀ ਹਾਂਜੀ।
ਔਰ ਹਿੰਦੁਸਤਾਨ ਦੀ ਵਰਲਡ ਲੈਵਲ ਤੇ ਉਹ ਪਾਰਟੀ।
ਹਾਂਜੀ ਮੈਡਮ ਸਰਬਜੀਤ ਜੀ, ਜੋ ਰਵੀ ਦੇ ਵਾਈਫ ਤੁਸੀਂ ਹੈਗੇ ਹੋ, ਤੁਹਾਨੂੰ ਕਿੱਦਾਂ ਦੀ ਕੰਪੇਨ ਲੱਗ ਰਹੀ ਹੈ? ਕਿਉਂਕਿ ਪਹਿਲਾਂ ਤੁਸੀਂ ਸਵੇਰੇ ਪਤਾ ਨਹੀਂ ਅੱਜ ਸੱਤ ਵਜੇ ਜਾਂ ਛੇ ਵਜੇ ਉੱਠਦੇ ਸੀ, ਲੇਕਿਨ ਹੁਣ ਜਿੱਦਣ ਦੇ ਇਲੈਕਸ਼ਨ ਹੋ ਰਿਹਾ, ਤੁਸੀਂ ਕਿੰਨੇ ਵਜੇ ਉੱਠਦੇ ਹੋ, ਰਾਤ ਨੂੰ ਕਿੰਨੇ ਵਜੇ ਸੌਂਦੇ ਹੈਗੇ ਹੋ?
ਅਸੀਂ ਸਵੇਰ ਨੂੰ ਪੰਜ ਸਾਢੇ ਪੰਜ ਉੱਠ ਖੜਦੇ ਆ ਇਹ।
ਜੀ।
ਮੇਰੇ ਤੋਂ ਵੀ ਪਹਿਲਾਂ ਇਹ ਉੱਠੇ ਹੁੰਦੇ ਆ।
ਠੀਕ ਹੈ।
ਤੇ ਮੈਂ ਤਾਂ ਚਲੋ ਥੋੜਾ ਇਤਨਾ ਥੋੜਾ ਲੇਟ, ਉਧਰ ਰਾਤ ਨੂੰ ਸਾਨੂੰ ਇੱਕ ਦੋ ਵੱਜ ਜਾਂਦੇ ਆ।
ਠੀਕ ਹੈ।
ਹਾਂਜੀ, ਸੌਣ ਵੇਲੇ।
ਤੇ ਤੁਹਾਨੂੰ ਕਿੱਦਾਂ ਦੀ ਕੰਪੇਨ ਲੱਗ ਰਹੀ ਹੈ? ਤੁਸੀਂ ਨਾਲ ਭਾਈ ਦੇ ਤੁਰੇ ਹੋਏ, ਬਿਲਕੁਲ ਸਾਰਾ ਕੁਝ ਨਾਲ ਲੇਡੀ ਨਾਲ ਤੁਰੀਆਂ ਹੋਈਆਂ, ਤੁਹਾਨੂੰ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈਗਾ?
ਬਹੁਤ ਵਧੀਆ ਲੱਗ ਰਿਹਾ ਹੈ ਮਾਹੌਲ, ਬਹੁਤ ਵਧੀਆ ਲੱਗ ਰਿਹਾ ਵੀ ਸਾਨੂੰ ਸ- ਮਿਲੂਗਾ ਸਾਰਿਆਂ ਦਾ ਸਹਿਯੋਗ ਮਿਲੂਗਾ।
ਹਾਂ।
ਹਾਂਜੀ।
ਤੇ ਆਪਣੀਆਂ ਜਿਹੜੀ ਭੈਣਾਂ ਤੁਹਾਡੇ ਨਾਲ ਤੁਰੀਆਂ ਜਾਂ ਮੁਹੱਲੇ ਦੀ ਬਾੜ ਦੀਆਂ ਲੇਡੀਜ਼ ਹੈਗੀਆਂ, ਉਹਨਾਂ ਨੂੰ ਤੁਸੀਂ ਕੋਈ ਅਪੀਲ ਕਰਨਾ ਚਾਹੋ ਕਿਸੇ ਤਰ੍ਹਾਂ ਦੀ?
ਬਸ ਇਹੀ ਅਪੀਲ ਕਰਨਾ ਚਾਹੂੰਗੇ ਵੀ ਪਾਰਟੀ ਨਾ ਦੇਖਣ, ਬੰਦਾ ਦੇਖਣ, ਬੰਦਾ ਕਿੱਦਾਂ ਦਾ ਆ, ਕਿਹੋ ਜਿਹਾ ਬੰਦਾ ਆ। ਬਹੁਤ ਨੇਚਰ ਬਹੁਤ ਵਧੀਆ, ਕਿਉਂਕਿ ਮੈਂ ਖੁਦ ਨਾਲ ਰਹਿ ਰਹੀ ਹਾਂ। ਮੈਂ ਬਾਜੀ ਵੇਲੇ ਕਹਿ ਦਿੰਦੀ ਹਾਂ ਜੇ ਇਹ ਮੈਨੂੰ ਹੋ ਜੇ ਕਿ ਡੈਡ ਦਿੰਦੇ ਨਹੀਂ, ਰੁਕਣਾ ਨਹੀਂ ਕਿਸੇ ਨੂੰ। ਇਹਨਾਂ ਦਾ ਨੇਚਰ ਇੰਨਾ ਵਧੀਆ ਆ।
ਯਾਨੀ ਕਿ ਸਮਾਜ ਸੇਵਕ ਹੈਗੇ ਆ ਮਿਸਟਰ ਰਵੀ ਜੀ।
ਹਾਂਜੀ, ਸਮਾਜ ਸੇਵਕ ਆ, ਹਾਂਜੀ, ਬਹੁਤ ਵਧੀਆ ਹੁੰਦਾ। ਮੈਂ ਤਾਂ ਚਾਹੁੰਦੀ ਸਾਰਿਆਂ ਨੂੰ ਜਿੱਦਾਂ ਦਾ ਇਹ ਆ, ਇਦਾਂ ਦੇ ਸਾਰਿਆਂ ਨੂੰ ਮਿਲਣ।
ਯਾਨੀ ਕਿ ਜਿੱਦਾਂ ਉਹ ਕਈ ਵਾਰੀ ਉਦਾਹਰਨਾਂ ਦਿੰਦੇ ਹੈਗੇ ਕਿ ਉਹ ਕੁਝ ਕਹਿੰਦੇ ਆ ਕਿ ਮੋਤੀ ਦਾਨ ਕੀਤੇ ਆ ਤੁਸੀਂ।
ਹਾਂਜੀ, ਸਮਾਜ ਸੇਵਕ। ਹਾਂਜੀ। ਹਾਂਜੀ, ਕੋਈ ਮੋਤੀ ਦਾਨ ਕੀਤੇ ਆ, ਮੈਂ ਤਾਂ ਆਪ ਬਾਜੀ ਵੇਲੇ ਕਹਿੰਦੀ ਆ। ਬਾਕੀ ਵਾ- ਵੱਖ ਮੈਟਲ ਆ, ਬਸ ਆਮੋ ਸਾਹਮਣੇ ਵੱਖ। ਜਿਹੜਾ ਸਾਡਾ ਆਹ ਮੈਟਲ ਆ, ਬਹੁਤ ਵਧੀਆ ਆ। ਮੈਂ ਆਪਣੇ ਆਪ ਨੂੰ ਬਹੁਤ ਪ੍ਰੋਫਿਟ ਬਹੁਤ ਖੁਸ਼ ਨਸੀਬ ਸਮਝਦੀ ਹਾਂ ਕਿ ਮੈਨੂੰ ਇਦਾਂ ਦੇ ਹਸਬੈਂਡ ਮਿਲਿਆ।
ਖੁਸ਼ ਨਸੀਬ ਹਾਂ।
ਇਦਾਂ ਦੇ ਸਾਰੇ ਰੱਬ ਸਾਰਿਆਂ ਨੂੰ ਦਾਨੀ, ਸਾਰਿਆਂ ਨੂੰ ਸੇਵਕ ਵਾ ਸਮਾਜ ਸੇਵਾ ਲਈ ਇਦਾਂ ਦੇ ਮਿਲਣ। ਹਾਂਜੀ, thank
ਬਖਸ਼ਿਆ ਹੈ। ਭਾਰਤੀ ਜਨਤਾ ਪਾਰਟੀ ਸਾਡੇ ਭੰਡਾ- ਭੰਡਾਰੀ ਸਾਹਿਬ ਪੰਦਰਾਂ ਸਾਲ ਉਹਨਾਂ ਨੇ ਨੁਮਾਇੰਦਗੀ ਇੱਥੇ ਕੀਤੀ ਹੈ ਇਸ ਏਰੀਏ ਦੀ। ਬਹੁਤ ਇਹਨਾਂ ਨੇ ਕੰਮ ਕੀਤੇ ਆ। ਇਸ ਜਿਹੜਾ ਨਗਰ ਨਿਗਮ ਦਾ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਆਉਂਦਾ ਹੈ ਵਾਰਡ ਨੰਬਰ ਚੁਹੱਤਰ, ਬਾਵਾ ਮੁਹੱਲਾ ਆ, ਲੰਮਾ ਪਿੰਡ ਚੌਂਕ ਦੇ ਨਾਲ, ਬਹੁਤ ਹੀ ਬੁਰਾ ਹਾਲ ਹੈ ਸੀਵਰੇਜ ਦਾ। ਸੀਵਰੇਜ ਬਲੋਕ ਪਏ ਨੇ, ਲਾਈਟਾਂ ਦੀ ਬੜੀ ਦਿੱਕਤ ਆ। ਅਸੀਂ ਇੱਥੇ ਡੋਰੋ ਡੂਰ ਕਰਨ ਆਏ ਸੀ ਬੀਜੇਪੀ ਵੱਲੋਂ ਵਾਰਡ ਨੰਬਰ ਚੁਹੱਤਰ ਤੋਂ, ਤਾਂ ਬਹੁਤ ਲੋਕਾਂ ਦੀਆਂ ਸਮੱਸਿਆ ਸੁਣ ਕੇ ਬਹੁਤ ਦੁੱਖ ਲੱਗਾ ਹੈ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਜਿਸ ਤਰ੍ਹਾਂ ਤੁਸੀਂ ਇੱਥੇ ਰਹਿ ਰਹੇ, ਸੀਵਰੇਜ ਦੀ ਪ੍ਰੋਬਲਮ ਹੈ, ਲਾਈਟ ਦੀ ਪ੍ਰੋਬਲਮ ਹੈ, ਇਸੇ ਤਰ੍ਹਾਂ ਮੇਰੇ ਬਾਬਾ ਜੀ ਮੁਹੱਲੇ ਵੀ ਇਹੀ ਪ੍ਰੋਬਲਮ ਹੈ। ਇਸ ਕਰਕੇ ਅਸੀਂ ਬੀੜਾ ਚੁੱਕਿਆ ਹੈ ਵੀ ਸਮਾਜ ਦੇ ਵਿੱਚ ਸਮਾਜ ਦਾ ਜਿਹੜਾ ਸੇਵਾ ਕਰੀਏ।
ਅਤੇ ਬਾਕੀ ਭਾਰਤੀ ਜਨਤਾ ਪਾਰਟੀ ਜੋ ਸੇਵਾ ਲਾਈ ਆ, ਅਸੀਂ ਤਹਿ ਦਿਲੋਂ ਧੰਨਵਾਦੀ ਆ ਉਹਨਾਂ ਦਾ ਬਹੁਤ ਬਹੁਤ। ਇਮਾਨਦਾਰੀ ਨਾਲ ਜੋ ਵੀ ਜਿੰਨੇ ਵੀ ਸਾਨੂੰ ਮੌਕਾ ਸੰਗਤ ਦਊਗੀ, ਨਗਰ ਵਾਸੀ ਦੇਣਗੇ, ਉਹ ਅਸੀਂ ਪੂਰਾ ਇਹਨਾਂ ਦੇ ਖਰਾ ਨਾਲ ਉਤਰਾਂਗੇ। ਜਿਹੜੀ ਸੀਵਰੇਜ ਦੀ ਸਮੱਸਿਆ, ਇਹਨੂੰ ਘੱਟ ਤੋਂ ਘੱਟ ਦੋ ਤੋਂ ਢਾਈ ਸਾਲ ਲੱਗ ਜਾਣੇ। ਜਿਸ ਤਰ੍ਹਾਂ ਗਲੀਆਂ ਬਲੋਕ ਪਈਆਂ ਨੇ, ਮੁਹੱਲੇ ਬਲੋਕ ਪਏ ਨੇ, ਸੀਵਰੇਜ ਕੋਈ ਕੂੜਾ ਚੱਕਣ ਵਾਲਾ ਨਹੀਂ ਆ ਰਿਹਾ, ਸੀਵਰੇਜ ਸਾਫ਼ ਕਰਨ ਵਾਲਾ ਨਹੀਂ ਆ ਰਿਹਾ, ਲਾਈਟਾਂ ਬੰਦ ਪਈਆਂ ਨੇ, ਬੱਚੇ ਖੇਡਦੇ ਆ ਗੰਦਗੀ ਦੇ ਵਿੱਚ, ਮੀਟਰ ਬਕਸੇ ਜਿਹੜੇ ਇਸੇ ਤਰ੍ਹਾਂ ਲਮਕਦੇ ਪਏ ਆ, ਬਹੁਤ ਬੁਰਾ ਹਾਲ ਆ। ਅਸੀਂ ਇਹਨਾਂ ਦਾ ਸਮੱਸਿਆ ਸੁਣ ਕੇ ਬਹੁਤ ਦੁੱਖ ਲੱਗਾ ਜੀ।
ਤੁਹਾਡੇ ਸਿਰਫ ਚੁਹੱਤਰ ਨੰਬਰ ਵਾਰਡ ਦੇ ਵਿੱਚ ਤੁਹਾਨੂੰ ਸਿਰਫ ਇਹੀ ਇੱਕ ਮੁੱਦਾ ਲੱਗਿਆ ਕਿ ਹੋਰ ਵੀ ਮੁੱਦੇ ਹੈਗੇ?
ਸਭ ਤੋਂ ਜ਼ਿਆਦਾ ਮੁੱਦਾ ਸਾਡੇ ਕੋਲ ਸੀਵਰੇਜ ਦਾ ਆ। ਜਦੋਂ ਅਸੀਂ ਸ਼ਿਵਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਆਉਂਦਾ ਆ ਹਰ ਸਾਲ, ਮੇਰੇ ਹਲਕਾ ਬਾਬਾ ਜੀ ਮੰਦਿਰ ਸ਼ਿਵਦਾਸ ਪ੍ਰਧਾਨ ਹੈ ਉੱਥੇ ਕਮੇਟੀ ਦਾ ਮੈਂ, ਉੱਥੇ ਵੀ ਇਹ ਸਮੱਸਿਆ ਆਉਂਦੀ। ਜਦੋਂ ਅਸੀਂ ਪ੍ਰਭਾਤ ਫੇਰੀ ਕੱਢੀ ਨੇ ਇੱਕ ਮਹੀਨੇ ਤੋਂ, ਉਹ ਕਦੇ ਵੀ ਸਮੱਸਿਆ ਹੱਲ ਨਹੀਂ ਹੁੰਦੀ। ਜੇ ਸਾਨੂੰ ਕਹਿੰਦੇ ਵੀ ਸੀਵਰੇਜ ਅਸੀਂ ਪੈਸੇ ਦੇ ਕੇ ਖਿਲਾਉਂਦੇ, ਮੈਂ ਕਿਹਾ ਭੈਣ ਜੀ, ਅਸੀਂ ਵੀ ਉੱਥੇ ਪੈਸੇ ਦੇ ਕੇ ਸੀਵਰੇਜ ਖਿਲਾਉਂਦੇ ਹਾਂ।
ਠੀਕ ਹੈ।
ਪੰਜ ਨਹੀਂ, ਪੰਦਰਾਂ ਸਾਲ ਤੋਂ, ਵੀਹ ਸਾਲ ਤੋਂ ਅਸੀਂ ਇਹ ਲੋਕਾਂ ਦੀ ਸਮਾਜ ਸੇਵਾ ਕਰਦੇ ਹਾਂ। ਧਾਰਮਿਕ ਪੱਖੋਂ ਅਸੀਂ ਜੇ ਕਿਤੇ ਵੀ ਸੇਵਾ ਵੀ ਕਰਨੀ, ਕੋਲੋਂ ਖਰਚਾ ਕਰਕੇ ਕਰ ਦਈਦਾ ਹੈ। ਪਰ ਇਹ ਜਿਹੜੀ ਸੀਟ ਬੀਜੇਪੀ ਨੇ ਸਾਨੂੰ ਦਿੱਤੀ ਹੈ, ਭਾਰਤੀ ਜਨਤਾ ਪਾਰਟੀ ਨੇ, ਭੰਡਾਰੀ ਸਾਹਿਬ ਦੇ ਬੀਜੇਪੀ ਦੀ ਝੋਲੀ, ਅਸੀਂ ਬਹੁਤ ਹੀ ਵੱਡੇ ਮਾਰਜਨ ਨਾਲ ਅੱਗੇ ਜਾ ਰਹੇ ਹਾਂ। ਇੱਕੀ ਤਰੀਕ ਸ਼ਾਮੀ ਭੰਡਾਰੀ ਜੀ ਨੂੰ, ਬੀਜੇਪੀ ਨੂੰ ਇਹ ਸੀਟ ਜਿੱਤ ਕੇ ਝੋਲੀ ਪਾਵਾਂਗੇ, ਭਾਰਤੀ ਜਨਤਾ ਪਾਰਟੀ।
ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆਪਣੇ ਵਾਰਡ ਦੀਆਂ?
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਵੋਟਾਂ ਪਾਓ ਤੇ ਅਸੀਂ ਤੁਹਾਡੀ ਗੱਲ ਰੱਖ ਸਕਦੇ ਹਾਂ। ਜੇ ਕੋਈ ਬੰਦੇ ਵਧੀਆ ਪੜ੍ਹੇ ਲਿਖੇ, ਇਮਾਨਦਾਰ, ਸਾਫ਼ ਸੁਥਰੇ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਜਾਣਗੇ ਤਾਂ ਫੇਰ ਹੀ ਮਸਲਾ ਹੱਲ ਹੋ ਸਕਦਾ ਹੈ। ਕਿਉਂ ਉਹਨਾਂ ਨੇ ਬਹੁਤ ਅੱਗੇ ਤੀਹ ਪੈਂਤੀ ਸਾਲ ਦੂਸਰੀਆਂ ਪਾਰਟੀਆਂ ਨੂੰ ਦਿੱਤਾ ਮੌਕਾ, ਕੋਈ ਵੀ ਪਾਰਟੀ ਬਾਂਹ ਨਹੀਂ ਫੜਦੀ ਹੈਗੀ। ਲੇਕਿਨ ਜਿਹੜਾ ਮੇਰਾ ਆ, ਮੇਰੀ ਜਿਹੜੀ ਸੋਚ ਆ, ਉਹ ਕੰਮਾਂ ਨੂੰ ਲੈ ਕੇ ਆ ਅਤੇ ਕੰਮ ਹੀ ਕਰਨੇ ਆ। ਕੋਈ ਐਸਾ ਨਹੀਂ ਵੀ ਕੰਮ ਤੋਂ ਕਿਉਂ ਨਾ ਰਹੂੰਗਾ। ਜੇ ਕੰਮ ਕਰੂੰਗਾ ਤਾਂ ਲੋਕਾਂ 'ਚ ਦੁਬਾਰਾ ਮੈਂ ਆ ਸਕਦਾ ਹਾਂ, ਜੇ ਕੰਮ ਨਹੀਂ ਕਰੂੰਗਾ ਤਾਂ ਮੈਨੂੰ ਦੁਬਾਰਾ ਲੋਕੀ ਵੋਟ ਨਹੀਂ ਪਾ ਸਕਦੇ। ਤਾਂ ਮੈਂ ਬੀਜੇਪੀ ਨੂੰ ਬੇਨਤੀ ਕਰਦਾ, ਬੜਾ ਇਹਨਾਂ ਨੇ ਮਾਣ ਬਖਸ਼ਿਆ ਸਾਨੂੰ। ਭਾਰਤੀ ਜਨਤਾ ਪਾਰਟੀ ਵਾਰਡ ਨੰਬਰ ਚੁਹੱਤਰ ਤੋਂ ਰਵੀ ਕੁਮਾਰ ਜੀ ਨੂੰ ਬਹੁਤ ਹੀ ਵੱਡੀ ਲੀਡ ਨਾਲ ਇਹ ਜਿਹੜੀ ਸੀਟ ਜਾਊਗੀ, ਉਹਨਾਂ ਦੀ ਝੋਲੀ ਪਊਗੀ, ਪੂਰੀ ਗਰੰਟੀ ਆ। ਪੂਰਾ ਸਾਥ ਸਮਾਜ ਦੇ ਰਿਹਾ ਹੈ, ਨਗਰ ਨਿਵਾਸੀ ਬਹੁਤ ਸਾਥ ਦੇ ਰਹੇ ਹੈ। ਉਹਨਾਂ ਨੂੰ ਵੀ ਇਸੇ ਤਰ੍ਹਾਂ ਦੇ ਲੜਕੇ ਜਿਹੜੇ ਨੌਜਵਾਨ ਆ, ਪੜ੍ਹੇ ਲਿਖੇ ਆ, ਇਮਾਨਦਾਰ, ਸਾਫ਼ ਸੁਥਰੇ ਲੋੜ ਆ ਇੱਥੇ ਲਾਉਣ ਦੀ ਏਰੀਆ ਦੇ ਵਿੱਚ। ਇਹ ਆਪਾਂ ਜੇ ਵੋਟ ਪਾਉਣਗੇ, ਜਿੱਤਾਂਗੇ ਤਾਂ ਫੇਰ ਹੀ ਅਸੀਂ ਇਹਨਾਂ ਦੇ ਮਸਲੇ ਹੱਲ ਜਿਹੜੇ ਕਰਵਾ ਸਕਦੇ ਹਾਂ।
ਜਿੱਦਾਂ ਤੁਸੀਂ ਆਏ ਹੋ ਅੱਜ ਇਸ ਮੁਹੱਲੇ ਵਿੱਚ, ਲੋਕਾਂ ਨੇ ਆਪਣੀ ਪ੍ਰੋਬਲਮ ਦੱਸੀ, ਬਾਕੀ ਵੀ ਤੁਸੀਂ ਮੁਹੱਲੇ 'ਚ ਗਏ, ਬਾਕੀ ਵੀ ਪ੍ਰੋਬਲਮ ਆਈਆਂ?
ਬਾਕੀ ਵੀ ਸਾਰੇ ਇਹ ਪ੍ਰੋਬਲਮ ਆ ਰਹੀ ਹੈ, ਬਹੁਤ ਦਿੱਕਤ ਆ ਰਹੀ ਆ। ਦੇਖਣ ਨੂੰ ਮਨ ਬੜਾ ਦੁਖੀ ਹੋਇਆ ਆ। ਇਹਦੇ 'ਚ ਕੋਈ ਪਾਰਟੀਬਾਜ਼ੀ ਵਾਲੀ ਗੱਲ ਨਹੀਂ ਹੈਗੀ। ਬਹੁਤ ਬੰਦੇ ਨੂੰ ਹੁੰਦਾ ਆ ਵੀ ਅਸੀਂ ਕਿੱਥੇ ਦੀ, ਜਲੰਧਰ ਬੜਾ ਇੱਕ ਜਿਹੜਾ ਬਹੁਤ ਵੱਡਾ ਨਾਂ ਆ ਪੰਜਾਬ ਦੇ ਵਿੱਚ, ਬਹੁਤ ਵਧੀਆ ਸ਼ਹਿਰ ਆ। ਇੱਥੇ ਕਾਲਜ ਟੋਪ ਦੇ ਆ, ਖੇਡਾਂ ਦਾ ਸਮਾਨ ਟੋਪ ਦਾ ਮਿਲਦਾ, ਹੋਸਪਿਟਲ ਟੋਪ ਦੇ ਜਲੰਧਰ ਦੇ ਵਿੱਚ, ਜਿੰਨੀ ਅੰਬੈਸੀ ਆ ਸਾਰੀ ਜਲੰਧਰ ਦੇ ਵਿੱਚ ਹੈਗੀ ਆ। ਪਰ ਜਦੋਂ ਗਲੀਆਂ ਦੇ ਵਿੱਚ ਵੜਦੇ ਆ, ਪਾਣੀ ਖੜ੍ਹਾ, ਸੀਵਰੇਜ ਬੰਦ ਆ, ਮੀਟਰਾਂ ਦੇ ਬਕਸੇ ਲਮਕਦੇ, ਲਾਈਟਾਂ ਬੰਦ ਪਈਆਂ, ਬੱਚੇ ਖੇਡਦੇ, ਬੜਾ ਬੁਰਾ ਹਾਲ ਹੈ। ਦੁੱਖਾਂ ਦੀ ਜਿਹੜੀਆਂ ਤਕਲੀਫ ਬਿਲਕੁਲ ਸਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ। ਕੋਈ ਵੀ ਹੈਗਾ ਸਭ ਨਾ ਕਾਰਪੋਰੇਸ਼ਨ ਦਾ ਅਧਿਕਾਰੀ ਮੇਰੇ ਨਾਲ ਕੰਮ ਸੰਪਰਕ ਕਰ ਸਕਦਾ, ਉਹ ਦੇਖ ਸਕਦਾ।
ਬਾਕੀ ਪਾਰਟੀਆਂ ਦੇ ਉਮੀਦਵਾਰ ਵੀ ਹੈਗੇ ਆ, ਕਿਉਂਕਿ ਬਾਕੀ ਵੀ ਚਾਰ ਪਾਰਟੀਆਂ ਹੈਗੀਆਂ, ਬਾਕੀ ਆਜ਼ਾਦ ਵੀ ਲੜੇ ਹੈਗੇ, ਤੁਸੀਂ ਕਿਸ ਪਾਰਟੀ ਨਾਲ ਆਪਣੀ ਫਾਈਟ ਮੰਨਦੇ ਹੈਗੇ ਹੋ?
ਜੀ। ਮੈਂ ਕਿਸੇ ਪਾਰਟੀ ਦਾ, ਮੇਰਾ ਤਾਂ ਜਿਹੜੀ ਫਾਈਟ ਹੈ, ਮੈਂ ਤਾਂ ਜੀ ਸਭ ਤੋਂ ਅੱਗੇ ਜਾ ਰਿਹਾ ਹਾਂ।
ਠੀਕ ਹੈ।
ਮੈਂ ਕਿਸੇ ਪਾਰਟੀ ਨੂੰ ਨਹੀਂ ਕਹਿ ਸਕਦਾ, ਮੇਰੀ ਸਭ ਤੋਂ ਜਿਹੜੀ ਜਿੱਤ ਹੋ ਚੁੱਕੀ ਆ, ਸਿਰਫ ਐਲਾਨ ਬਾਕੀ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਨਹੀਂ ਦੇਖੋ, ਤੁਸੀਂ ਤੁਹਾਨੂੰ ਪਹਿਲੇ ਵਾਰੀ ਇੱਕ ਵਾਰੀ ਸੀਟ ਮਿਲੀ ਆ, ਇੱਥੇ ਪਹਿਲਾਂ ਵੀ ਕਾਉਂਸਲਰ ਰਹਿ ਚੁੱਕੇ ਆ ਤੁਹਾਡੇ ਦੂਸਰੀਆਂ ਪਾਰਟੀਆਂ ਦੇ ਜਿਹੜੇ ਆਲਰੇਡੀ ਨਾਂ ਦਾ ਇੱਥੋਂ ਕਾਉਂਸਲਰ ਬਣ ਚੁੱਕੇ ਹੋਏ ਆ, ਉਹਨਾਂ ਨੂੰ ਤੁਸੀਂ ਆਪਣਾ ਕੰਪੀਟੀਟਰ ਮੰਨਦੇ ਹੈਗੇ ਹੋ?
ਮੈਂ ਕਿਸੇ ਨੂੰ ਨਹੀਂ ਮੰਨਦਾ, ਕਿਉਂਕਿ ਮੈਂ ਬਹੁਤ ਸਮਾਜਿਕ ਤੌਰ 'ਤੇ ਕੰਮ ਕੀਤਾ, ਨੀਚੇ ਬਹਿ ਕੇ ਧਾਰਮਿਕ ਸਥਾਨਾਂ ਨਾਲ ਮੈਂ ਬਹੁਤ ਜੁੜਿਆ ਹਾਂ, ਲੋਕਾਂ ਨਾਲ, ਗਰੀਬਾਂ ਨਾਲ ਜੁੜਿਆ, ਬਾਂਹ ਫੜਦੇ ਹਾਂ ਅਸੀਂ।
ਜੀ।
ਸਾਡਾ ਕੁਝ ਕਿਸੇ ਕੋਲ ਦਸ ਪੈਸੇ ਕੋਲ ਵੀ ਲੱਦੇ ਅਸੀਂ ਲਾ ਸਕਦੇ ਹਾਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ। ਮਾ ਪਰਮਾਤਮਾ ਨੇ ਬਹੁਤ ਮਾਣ ਬਖਸ਼ਿਆ ਹੈਗਾ। ਇਹ ਜਿਹੜੀ ਸੀਟ ਹੈ ਬੀਜੇਪੀ ਦੀ ਕਲੀਅਰ ਹੋ ਚੁੱਕੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਬਹੁਤ ਵੱਡੇ ਮਾਰਜਨ ਨਾਲ ਅਸੀਂ ਬੀਜੇਪੀ ਦੀ ਝੋਲੀ, ਭੰਡਾਰੀ ਸਾਹਿਬ ਦੀ ਝੋਲੀ ਪਾਵਾਂਗੇ।